ਹਾਂ ਵੀ ਸੱਜਣੋ, ਆਹ ਜਿਹੜਾ ਗੇਟ ਆ ਨਾ, ਇਹ ਬਣਿਆ ਹੋਇਆ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਵਿੱਚ ਸਰਦਾਰ ਸ਼ਹਿਰ ਹੈ ਜਿਹੜਾ, ਸਰਦਾਰ ਸ਼ਹਿਰ ਦੇ ਵਿੱਚ ਆਹ ਗੇਟ ਤੁਹਾਨੂੰ ਬਣਿਆ ਹੋਇਆ ਮਿਲੂਗਾ, ਰਤਨਗੜ੍ਹ ਸਰਦਾਰ ਸ਼ਹਿਰ। ਤੇ ਆਪਾਂ ਗਏ ਸੀ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਵਿੱਚ ਜਦੋਂ ਗਏ ਤੇ ਇੱਥੋਂ ਯਾਨੀ ਕਿ ਜਾਂਦੇ ਹੋਏ ਆਪਾਂ ਉਹ ਵੀ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਆਹ ਰਾਜਸਥਾਨ ਦੇ ਵਿੱਚ ਕੱਲੇ ਟਰੱਕ, ਚਾਹੇ ਕੋਈ ਕੋਈ ਬੱਸ ਤੇ ਚਾਹੇ ਪਿਕਅਪ ਗੱਡੀ, ਰੋਡ ਜਮਾਂ ਖਾਲੀ, ਖਾਲੀ ਰੋਡ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ ਵੀ ਜਮਾਂ ਕੋਈ ਮੋਟਰਸਾਈਕਲ ਨਹੀਂ ਟੱਕਰਿਆ ਰਾਹ 'ਚ, ਕੋਈ ਇੱਕ ਊਠ ਗੱਡੀ ਟੱਕਰੀ ਹੈ ਕੱਲੀ, ਤੇ ਜਮਾਂ ਖਾਲੀ ਰੋਡ। ਤੇ ਆਹ ਵੇਖੋ ਭਾਰਤਮਾਲਾ ਰੋਡ ਆ, ਤੇ ਭਾਰਤਮਾਲਾ ਰੋਡ ਦੇ ਉੱਤੇ ਜਿਹੜਾ ਲੁੱਕ ਵਾਲਾ ਰੋਡ ਬਣਿਆ ਹੋਇਆ, ਇਹਦੇ ਉੱਤੇ ਕੈਮਰੇ ਲੱਗੇ ਹੋਏ ਆ, ਸਪੀਡ ਲਿਮਟ ਰੱਖਣੀ ਪੈਂਦੀ ਆ। ਜੇ ਹੁਣ ਆਹ ਰੋਡਾਂ ਦੇ ਉੱਤੇ ਵੀ ਕਈ ਐਕਸੀਡੈਂਟ ਹੋਏ ਪਏ ਸੀਗੇ, ਇਹਦੇ ਤੇ ਊਂ ਐਕਸੀਡੈਂਟ ਹੋਣ ਦਾ ਕੋਈ ਕਾਰਨ ਨਹੀਂ। 6 ਲੇਨ ਰੋਡ ਆ ਇਹ, 6 ਲੇਨ ਰੋਡ ਦੇ ਉੱਤੇ ਐਕਸੀਡੈਂਟ ਹੋਣ ਦਾ ਨਾ ਕੋਈ ਵੀ ਕਾਰਨ ਨਹੀਂ, ਇੱਕ ਸਿਰਫ ਉਹੀ ਕਾਰਨ ਆ ਵੀ ਨੀਂਦ ਆਉਣ ਦਾ ਕਾਰਨ ਆ। ਕਿਉਂ ਰੋਡ ਸਾਫ਼ ਆ, ਕੋਈ ਉਖਲੀ ਨਹੀਂ ਪੈਣੀ। ਰਾਤ ਨੂੰ ਜਦੋਂ ਨੀਂਦ ਆਉਂਦੀ ਆ, ਉਦੋਂ ਗੱਡੀਆਂ ਜਾ ਕੇ ਡਿਵਾਈਡਰਾਂ ਤੇ ਚੜ੍ਹਦੀਆਂ। ਤੇ ਆਹ ਵੇਖੋ, ਤੁਹਾਨੂੰ ਗਾਂਹ ਅੱਗੇ ਦਿਖਾ ਦਿੰਨੇ ਆ, ਜਿੱਥੇ ਪੁਲ ਆ ਜਾਂਦਾ, ਪੁਲ ਕੋਲੇ ਬਹੁਤ ਵੱਡੇ ਵੱਡੇ ਇਹ ਲੱਗੇ ਹੋਏ ਹੈਗੇ ਆਪਣਾ ਜੁਗਾੜ। ਇਹਨਾਂ ਦੇ ਵਿੱਚ ਜ਼ਰੂਰ ਬੰਦਾ ਕੋਈ ਟਕਰਾ ਦਿੰਦਾ। ਤੇ ਮੁੜ ਕੇ ਦੋ ਘੋੜੇ ਘਾੜੇ ਜਿਹੇ ਮੱਚੇ ਪਏ ਸੀ, ਅੱਗ ਲੱਗੀ ਪਈ ਸੀ। ਆਹ ਵੇਖੋ ਕਿੱਡੇ ਕਿੱਡੇ ਬਹੁਤ ਤਕੜੇ ਪੁਲ ਦੇ ਉੱਤੇ ਜ਼ਬਰ ਇਹ ਗਾਡਰ ਲਾਏ ਹੋਏ ਆ। ਤੇ ਆਹ ਕੈਮਰੇ ਲੱਗੇ ਦਿਸ ਜਾਣਗੇ ਤੁਹਾਨੂੰ, ਆਹ ਕੈਮਰੇ ਲੱਗੇ ਹੋਏ ਆ। ਤੇ ਵੈਸੇ ਹਜੇ ਰੋਡ ਇਹ ਚੱਲਿਆ ਨਹੀਂ ਪੂਰਾ, ਇਹ ਡੱਬਵਾਲੀ ਤੋਂ ਲਾ ਕੇ ਤੇ ਪਿੱਛੇ ਧੁਰ ਤੱਕ ਕੰਪਲੀਟ ਹੋਇਆ ਵਾ। ਤੇ ਆਹ ਹੁਣ ਆਪਾਂ ਜਾ ਵੜੇ ਸਾਲਾਸਰ। ਤੇ ਸਾਲਾਸਰ ਦਾ ਤੁਹਾਨੂੰ ਆਹ ਸਾਰਾ ਦ੍ਰਿਸ਼ ਆ ਜਿਹੜਾ, ਇਹ ਆਪਾਂ ਦਿਖਾ ਰਹੇ ਆ। ਤੇ ਬਹੁਤ ਵੱਡਾ ਸ਼ਹਿਰ ਆ ਸਾਲਾਸਰ। ਤੇ ਵੇਖੋ, ਉਹ ਵੇਖੋ ਝੰਡੇ, ਆਹ ਵੇਖੋ ਝੰਡੇ ਝੂਲਦੇ। ਤੇ ਸਾਲਾਸਰ ਦੇ ਵਿੱਚ ਜਾ ਕੇ ਤੁਹਾਨੂੰ ਆਪਾਂ ਉੱਪਰਲਾ ਜਿਹੜਾ ਵਿਊ ਆ ਸਾਰਾ, ਕਾਫੀ ਵੱਡੀ ਆਬਾਦੀ ਵਾਲਾ ਸ਼ਹਿਰ ਆ ਇਹ। ਤੇ ਕਾਫੀ ਆ ਵੀ ਵੇਖੋ, ਸਾਰੇ ਵੇਖ ਰਹੇ ਆ ਤੁਸੀਂ, ਬਹੁਤ ਵਧੀਆ ਯਾਨੀ ਕਿ ਇੱਥੇ ਲੋਕ ਯਾਨੀ ਕਿ ਆਪਦਾ ਬਿਜ਼ਨਸ ਕਰ ਰਹੇ ਆ। ਇੱਥੇ ਜਾ ਕੇ ਤਾਂ ਪਤਾ ਹੀ ਨਹੀਂ ਲੱਗਦਾ, ਹਰੇਵਾਈ ਵੀ ਚੰਗੀ ਆ ਵੀ ਰਾਜਸਥਾਨ ਚ ਆ ਗਏ ਕਿ ਕਿੱਥੇ ਆ ਆਪਾਂ। ਤੇ ਆਹ ਵੇਖੋ, ਆਹ ਦੁਕਾਨਦਾਰਾਂ ਆ ਗਈਆਂ, ਦੁਕਾਨਾਂ ਆ ਗਈਆਂ, ਦੁਕਾਨਦਾਰਾਂ ਤੇ ਦੁਕਾਨ ਤੇ ਖਰੀਦਦਾਰੀਆਂ। ਆਹ ਵੇਖੋ ਆਪਣਾ ਸੰਗਤ ਆਪਣੀ ਫਿਰਦੀ ਜਿਹੜੀ ਨਾਲ ਗਈ ਸੀ, ਉਹ ਖਰੀਦਦਾਰੀ ਕਰ ਰਹੇ ਆ। ਤੇ ਆਹ ਬੱਚੇ ਆਪਦੀਆਂ ਚੀਜ਼ਾਂ ਵਸਤਾਂ ਲੈ ਰਹੇ ਆ। ਤੇ ਸਾਲਾਸਰ ਜਿਵੇਂ ਆਪਾਂ ਹਰਮੰਦਰ ਸਾਹਿਬ ਜਾਂਦੇ ਆ ਨਾ, ਤੇ ਐਂ ਸਾਲਾਸਰ ਆਮ ਹੀ ਸੰਗਤ ਜਾਂਦੀ ਆਉਂਦੀ ਰਹਿੰਦੀ ਆ, ਹਰ ਵਕਤ ਇਕੱਠ ਰਹਿੰਦੇ ਹੀ ਆ। ਆਹ ਵੇਖੋ, ਆਹ ਲਲੇਰ ਲਲੂਰ ਤੇ ਪਾਣੀ ਦੀਆਂ ਬੋਤਲਾਂ ਤਕਰੀਬਨ ਨਾ ਅੱਗੇ ਵੀ ਆਪਾਂ ਵੀਡੀਓ 'ਚ ਦੱਸਿਆ। ਤੇ ਆਹ ਜਿਹੜਾ ਗੇਟ ਹੈ ਸਰਦਾਰ ਸ਼ਹਿਰ ਵਾਲਾ, ਫੇਰ ਵਿੱਚ ਆਪਾਂ ਮਾੜਾ ਜਿਹਾ ਸੀਨ ਦਿਖਾਇਆ ਗਾ। ਤੇ ਇਹ ਯਾਨੀ ਕਿ ਗੇਟ ਲੱਗਿਆ ਸੋਹਣਾ ਜਰਾ, ਤੇ ਇਹ ਪਤਾ ਕੀ ਕਾਰਨ, ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਬੋਲਿਆ ਸੀਗਾ ਵੀ ਦੁਕਾਨਾਂ ਬਹੁਤ ਵਧੀਆ ਸਜੀਆਂ ਹੋਈਆਂ, ਮੰਦਿਰ ਬਹੁਤ ਸੋਹਣਾ, ਮੰਦਿਰ ਦਾ ਜਾਣੀ ਕਿ ਬਹੁਤ ਏਰੀਆ, ਬਹੁਤ ਏਰੀਏ 'ਚ ਤੁਰ ਫਿਰ ਕੇ ਵੇਖਿਆ, ਮੰਦਿਰ ਸੋਹਣਾ ਬਹੁਤ ਆ। ਤੇ ਇੱਕ ਉੱਥੇ ਲੰਗਰ ਨਹੀਂ ਲੱਗ ਰਿਹਾ। ਨਹੀਂ ਤਕਰੀਬਨ ਇੰਨੀ 100, 200 ਬੰਦਾ, 300 ਬੰਦਾ ਲੰਗਰ, ਚਲੋ ਵੱਡੇ ਲੰਗਰ ਤਾਂ ਜਦੋਂ ਵੱਡੇ ਪ੍ਰੋਗਰਾਮ ਹੁੰਦੇ ਆ, ਉਹ ਤਾਂ ਲੰਗਰ ਲੱਗਦੇ ਹੋਣਗੇ। ਇੱਕ ਤਾਂ ਪਾਣੀ ਦੀ ਸੇਵਾ ਜ਼ਰੂਰ ਚਾਹੀਦੀ ਹੈ, ਕਿਉਂ ਗਰਮੀ ਦੀ ਰੁੱਤ ਦੇ ਵਿੱਚ ਪਾਣੀ ਦੀ ਮਿੰਟ ਮਿੰਟ ਬਾਅਦ ਲੋੜ ਪੈਂਦੀ ਹੈ। ਤੇ ਪਾਣੀ ਉੱਥੇ ਬੰਦਾ 500-400 ਦਾ, 200-300 ਦਾ ਪਾਣੀ ਪੀ ਜਾਂਦਾ ਇਕੱਲਾ ਬੰਦਾ, ਕਿਉਂ ਮੁੱਲ ਹੀ ਲੈਣਾ ਪੈਂਦਾ। ਤੇ ਆਹ ਝੰਡੇ ਝੁੰਡੇ ਵਾਲੀਆਂ ਦੁਕਾਨਾਂ ਤੇ ਹੈ, ਇਹ ਝੰਡੇ ਝੁੰਡੇ ਵਾਲੀਆਂ ਦੁਕਾਨਾਂ ਤੇ ਆਮ ਤਕਰੀਬਨ ਲਲੇਰਾਂ ਲਲੂਰਾਂ ਵਾਲੀਆਂ, ਜਿਹੜੇ ਕੋਈ ਸੁੱਖ ਪ੍ਰਸ਼ਾਦ, ਇੱਥੇ ਤੁਹਾਨੂੰ ਪਾਣੀ ਵੀ ਮਿਲੂਗਾ। ਕਿਉਂ ਪਾਣੀ ਹਰੇਕ ਦੁਕਾਨ ਤੇ ਰੱਖਦੇ ਆ ਉਹ। ਕੁਛ ਤਾਂ ਪਾਣੀ ਦੀ ਰਾਜਸਥਾਨ ਦੇ ਵਿੱਚ ਊਂ ਹੀ ਟੋਟ ਆ ਤੇ ਕੁਛ ਰੱਖਦੇ ਵੀ ਲਾਜ਼ਮੀ ਆ। ਤੇ ਆਪਾਂ ਉੱਥੋਂ ਫੇਰ ਵਾਪਸ ਤੁਰ ਪਏ ਆ। ਆਉਂਦੇ ਹੋਏ, ਜਾਂਦੇ ਹੋਏ ਆਪਾਂ ਭਰਤਮਾਲਾ ਰੋਡ ਗਏ ਸੀ, ਆਉਂਦੇ ਹੋਏ ਆਪਾਂ ਹਨੂਮਾਨਗੜ੍ਹ ਦੇ ਵਿੱਚ ਦੀ ਇੱਧਰ ਦੀ ਆਏ ਆ। ਤੇ ਆਹ ਵੇਖੋ, ਇਹ ਜਿਹੜਾ ਆਹ ਰੋਡ ਆ, ਇਹਦੇ ਤੇ ਵੀ ਤੁਹਾਨੂੰ ਸੁੰਨ ਸਰਾਂ ਹੀ ਟੱਕਰੂਗੀ। ਆਹ ਵੇਖੋ, ਚਾਰ ਚੁਫੇਰੇ ਟਿੱਬੇ ਹੀ ਟਿੱਬੇ, ਟਿੱਬੇ ਹੀ ਟਿੱਬੇ, ਉਹ ਕਿੱਥੋਂ ਤੱਕ, ਜਿੱਥੋਂ ਤੱਕ ਨਿਗਾਹ ਵੱਜੂਗੀ, ਤੁਹਾਡੇ ਟਿੱਬੇ ਹੀ ਪਏ ਆ ਇਹ। ਤੇ ਯਾਰ, ਜਿਹੜੇ ਅੰਬਾਨੀ ਅਡਾਨੀ ਵਰਗੇ ਆ, ਹੁਣ ਆਹ ਚੀਜ਼ਾਂ ਪੰਜਾਬ ਨੂੰ ਐਵੇਂ ਨਹੀਂ ਦੁਨੀਆ। ਪੰਜਾਬ ਦੇ ਵਿੱਚ ਕਿਸੇ ਕੋਲੇ 2 ਕਿੱਲੇ ਆ, ਕਿਸੇ ਕੋਲੇ 4 ਕਿੱਲੇ ਆ, ਕਿਸੇ ਕੋਲੇ 10 ਕਿੱਲੇ ਆ। ਤੇ ਪੰਜਾਬ ਫੇਰ ਵੀ ਜਿਹਨੇ ਜਨਮ ਪੰਜਾਬ ਦੇ ਵਿੱਚ ਲਿਆ ਵਾ ਨਾ, ਯਾਨੀ ਕਿ ਉਹਦੇ ਕਰਮ ਚੰਗੇ ਹੀ ਆ। ਤੇ ਆਹ ਜਿਵੇਂ ਜਿਹੜੇ ਹਿਸਾਬ ਨਾਲ ਦਰਖਤ ਇੱਥੇ ਬਹੁਤ ਜ਼ਿਆਦਾ ਹੋਣ ਲੱਗ ਗਏ ਆ ਰਾਜਸਥਾਨ ਦੇ ਵਿੱਚ, ਤੇ ਪ੍ਰਦੂਸ਼ਣ ਦਾ ਆਪਣੇ ਨਾਲੋਂ ਫਰਕ ਆ, ਪ੍ਰਦੂਸ਼ਣ ਬਹੁਤ ਘੱਟ ਆ। ਤੇ ਪੰਪ ਪੁੰਪ ਬਹੁਤ ਲੱਗ ਗਿਆ ਹੁਣ। ਪੰਪ ਯਾਨੀ ਕਿ ਆਮ ਆਪਾਂ ਨੂੰ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਪੰਪ ਟੱਕਰ ਹੀ ਪੈਂਦਾ ਗਾ ਹਰ ਇੱਕ ਰੋਡ ਤੇ। ਤੇ ਆਹ ਵੇਖੋ ਟਿੱਬੇ ਕਿੱਡੇ ਕਿੱਡੇ ਪਏ ਆ। ਤੇ ਜੇ ਕਿਤੇ ਪਾਣੀ ਦਾ ਸਾਧਨ ਹੋਵੇ ਤੇ ਇੱਥੇ ਜ਼ਮੀਨਾਂ ਇੰਨੀਆਂ ਖੁੱਲ੍ਹੀਆਂ ਆਗੀਆਂ, ਤੇ ਪੰਜਾਬ ਨਾਲੋਂ ਰਾਜਸਥਾਨ ਸਟੇਟ ਵੀ ਵੱਡੀ ਆ। ਤੇ ਯਾਨੀ ਕਿ ਰਾਜਸਥਾਨ ਦੇ ਵਿੱਚ ਹਰਿਆਲੀ ਇੱਕ ਸਿਰਫ ਪਾਣੀ ਦਾ ਕਾਰਨ ਆ, ਤੇ ਨਹੀਂ ਇਹ ਟਿੱਬੇ ਰਹਿਣੇ ਨਹੀਂ। ਇਹ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ, ਜਿਵੇਂ ਸਾਡੇ ਕਲਿਆਣ, ਦਿਆਲਪੁਰਾ, ਇੱਧਰ ਸੇਲਬਰਾਹ, ਤੇ ਇੱਧਰ ਟਿੱਬਿਆਂ ਵਾਲੀ ਧਰਤੀ ਸੀਗੀ। ਤੇ ਵੇਖੋ ਪਾਣੀ ਚੰਗਾ ਹੋਣ ਕਰਕੇ ਸਾਰੇ ਟਿੱਬੇ ਖਤਮ ਹੋ ਗਏ। ਟਿੱਬੇ ਖਤਮ ਕੀਤੇ ਜਾ ਸਕਦੇ ਆ, ਪਰ ਰੌਲਾ ਤਾਂ ਇਹ ਇੱਥੇ ਪਾਣੀ ਦਾ ਨਹੀਂ ਪਤਾ, ਪਾਣੀ ਕਿੰਨਾ ਖਾਰਾ, ਕਿੰਨਾ ਕੁ ਡੂੰਘਾ, ਕਿੰਨੀ ਕੁ ਯਾਨੀ ਕਿ ਡੂੰਘਾ ਜਾਣਾ ਪਊਗਾ। ਉਹ ਜਿਵੇਂ ਬਾਬੇ ਨਾਨਕ ਨੇ ਆਖਿਆ ਸੀ, "ਧਰਤੀ ਪਲੇ ਪਲ ਹੋਰ, ਪਲੇ ਪਲ ਹੋਰ", ਉਹ ਗੱਲ ਆ। ਆਹ ਵੇਖੋ ਟਿੱਬੇ, ਟਿੱਬੇ ਟਿੱਬੇ ਦਿਸ ਰਹੇ ਆ ਤੁਹਾਨੂੰ ਚਾਰ ਚੁਫੇਰੇ, ਤੇ ਵਰਨਾ ਹੀ ਉੱਡਦੀ ਆ। ਤੇ ਜਿਵੇਂ ਪੰਜਾਬ ਦੇ ਵਿੱਚ ਹਰਿਆਲੀ ਆ, ਉਸ ਹਿਸਾਬ ਨਾਲ ਇੱਥੇ ਹਰਿਆਲੀ ਬਹੁਤ ਸਮਾਂ ਲੱਗ ਜੂ ਹਰਿਆਲੀ ਆਉਂਦੀ ਨੂੰ। ਤੇ ਆਹ ਤੁਹਾਨੂੰ ਆਪਾਂ ਸਾਰਾ ਦਿਖਾ ਰਹੇ ਹਾਂ ਸੀਨ। ਤੇ ਆਹ ਵੇਖੋ, ਆਉਂਦੇ ਹੋਏ ਆਪਾਂ ਹਨੂਮਾਨਗੜ੍ਹ ਦੇ ਵਿੱਚ ਦੀ ਆਏ ਸੀਗੇ, ਤੇ ਇੱਥੇ ਵੀ ਕੋਈ ਆਪਾਂ ਨੂੰ ਨਾ ਟ੍ਰੈਫਿਕ ਕੋਈ ਖਾਸ ਬਾਹਲਾ ਨਹੀਂ ਟੱਕਰਿਆ ਤੇ ਰੋਡ ਸੁੰਨੇ ਹੀ ਪਏ ਆ। ਤੇ ਠੀਕ ਆ, ਇੱਥੇ ਆਪਾਂ ਪੰਜਾਬ ਦੇ ਵਿੱਚ ਗੱਡੀਆਂ ਲੈ ਲੈਂਦੇ ਆ ਕਰੂਜ਼ ਵਾਲੀਆਂ, ਫਲਾਨਾ ਵੀ ਕਰੂਜ਼ ਵਾਲੀ ਚਾਹੀਦੀ ਆ, ਫੰਕਸ਼ਨ ਵਾਲੀ ਚਾਹੀਦੀ ਆ। ਕਰੂਜ਼ ਤਾਂ ਇੱਥੇ ਵੱਡੀਆਂ ਸੜਕਾਂ ਤੇ ਹੀ ਲੱਗਦੇ ਆ, ਆਪਣੇ ਤਾਂ ਕਰੂਜ਼ ਵਾਲਾ ਰੋਡ ਹੀ ਹੈ ਨਹੀਂ ਕੋਈ। ਤੇ ਆਪਣੇ ਆ ਸੀਮੈਂਟ ਵਾਲੇ ਰੋਡ ਜੇ ਬਣ ਗਏ, ਇਹ ਨਾ ਤਾਂ ਖੜੱਪ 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 ਗੱਡੀਆਂ ਵੱਜਦੀਆਂ ਫਿਰਦੀਆਂ। ਤੇ ਆਹ ਜਿਹੜੇ ਊਂ ਵੀ ਰੋਡ ਬਣੇ ਵੇ ਆ ਨਾ, ਚਲੋ ਉਹ ਭਾਰਤਮਾਲਾ ਜਿਹੜੀ 6 ਲੇਨ ਬਣੀ ਆ, ਉਹ ਤਾਂ ਆਪਾਂ ਕਹਿੰਦੇ ਆ ਲੁੱਕ ਵਾਲੀ ਆ ਉਹ ਆ, ਤੇ ਆਹ ਵੈਸੇ ਰੋਡ ਵੀ ਇੱਥੇ ਲੁੱਕ ਵਾਲੀ ਆ। ਇਹ ਸਰਕਾਰ ਦਾ ਬਹੁਤ ਵਧੀਆ ਕੰਮ ਆ। ਜਿਹੜੇ ਆਮ ਰੋਡ ਆ ਨਾ, ਬਹੁਤ ਸਾਫ਼ ਰੋਡ ਆਗੇ। ਤੇ ਟੁੱਟਣ ਦਾ ਕਾਰਨ, ਨਾ ਟੁੱਟਣ ਦਾ ਕਾਰਨ ਇਹ ਆ ਵੀ ਜਿਹੜੇ ਰੋਡ ਆ ਇਹ ਪਾਣੀ ਦੀ ਕਿੱਲਤ ਕਰਕੇ, ਆਪਣੇ ਰੋਡ ਆ ਜਿਹੜੇ ਪਾਣੀ ਕਰਕੇ ਟੁੱਟਦੇ ਆ। ਜਦੋਂ ਪਾਣੀ ਖੜ੍ਹ ਜਾਂਦਾ ਨਾ ਚਾਰ ਚੁਫੇਰੇ, ਤੇ ਪਾਣੀ ਖੜ੍ਹਨ ਦੇ ਨਾਲ ਤੇ ਸਾਰੇ ਰੋਡ ਆਪਣੇ ਟੁੱਟ ਜਾਂਦੇ ਆ। ਤੇ ਇੱਥੇ ਪਾਣੀ ਦੀ ਕਿੱਲਤ ਆ ਕੁਛ, ਤੇ ਕੋਈ ਗੱਲ ਇਹ ਸਰਕਾਰ ਦਾ ਵੀ ਹੈਗਾ, ਸਰਕਾਰ ਦਾ ਇੰਨਾ ਧੰਨਵਾਦ ਆ ਵੀ ਇੱਥੇ ਰੋਡ ਆ ਜਿੰਨੇ ਵੀ ਬਣੇ ਆ ਸਾਰੇ ਲੁੱਕ ਵਾਲੇ ਬਣੇ ਆ, ਕੋਈ ਸੀਮੈਂਟ ਵਾਲਾ ਰੋਡ ਨਹੀਂ ਬਣਿਆ। ਇਹ ਪਤਾ ਨਹੀਂ ਤਾਂ ਸਰਕਾਰਾਂ ਦੀਆਂ ਕੋਈ ਨੀਤੀਆਂ ਇਹੋ ਜਿਹੀਆਂ। ਆਪਣੇ ਹੁਣ ਪੰਜਾਬ ਸਰਕਾਰ ਨੇ ਬਣਾਏ ਆ ਜਿੰਨੇ, ਉਹ ਸਾਰੇ ਉਹ ਬਣਾਏ ਹੈਗੇ ਸੀਮੈਂਟ ਵਾਲੇ ਰੋਡ ਹੀ। ਤੇ ਆਹ ਆਪਾਂ ਚੌਂਕ ਦੇ ਉੱਤੋਂ ਦੀ ਇੱਥੇ ਰਤਨਗੜ੍ਹ ਘੁੰਮ ਗਏ ਆ। ਤੇ ਰਤਨਗੜ੍ਹ, ਹਨੂਮਾਨਗੜ੍ਹ ਇੱਥੋਂ ਦੀ ਹੋ ਕੇ ਤੇ ਆਪਾਂ ਸੰਗਰੀਆ ਹੋ ਕੇ, ਆਉਂਦੇ ਹੋਏ ਸੰਗਰੀਆ ਹੋ ਕੇ ਆਏ ਆ ਤੇ ਜਾਂਦੇ ਹੋਏ ਆਪਾਂ ਚੜ੍ਹ ਗਏ ਸੀ ਭਾਰਤਮਾਲਾ। ਤੇ ਯਾਰ ਗੱਲ ਇਹ ਆ ਵੀ ਰੋਡਾਂ ਦੇ ਉੱਤੇ ਤਾਂ ਨਜ਼ਾਰਾ ਆ ਗਿਆ, ਰਾਜਸਥਾਨ ਦੇ ਰੋਡ ਤਾਂ ਨਹੀਂ ਮੇਰੇ ਹਿਸਾਬ ਨਾਲ ਬਾਹਰਲੇ ਮੁਲਕਾਂ ਵਰਗੇ ਆ ਰੋਡ। ਤੇ ਹੋਰ ਚਲੋ ਗੱਲ ਇਹ ਆ, ਜਿਹੜੀ ਕੋਈ ਸਮੱਸਿਆ ਹੈਗੀ ਆ ਪਾਣੀ ਦੀ ਜਾਂ ਕੋਈ ਮਾੜੀ ਮੋਟੀ, ਉਹ ਗੱਲ ਤਾਂ ਚਲੋ ਗੱਲ ਇਹ ਆ, ਉਹ ਤਾਂ ਸਾਰਿਆਂ ਵਾਸਤੇ ਹੀ ਆ। ਤੇ ਆਹ ਕੱਲੀਆਂ ਗੱਡੀਆਂ, 12 ਚੱਕੀਆਂ, 14 ਚੱਕੀਆਂ, ਚਾਹੇ ਘੋੜੇ, ਬਸ ਇਹੀ ਮਿਲਦੇ ਆ। ਹੋਰ ਤੁਹਾਨੂੰ ਰਾਹ ਦੇ ਵਿੱਚ ਕੋਈ ਚੀਜ਼ ਨਹੀਂ ਮਿਲਦੀ, ਨਾ ਕੋਈ ਰਕਸ਼ਾ, ਨਾ ਕੋਈ ਰੇਹੜੀ, ਨਾ ਕੋਈ ਜਗਾੜੂ ਰੇਹੜੀ, ਤੇ ਬਸ ਚਾਹੇ ਕਿਤੇ ਕਿਤੇ ਕੋਈ ਤੂੜੀ ਵਾਲੀ ਟਰਾਲੀ ਟੱਕਰਦੀ ਆ, ਕਿਉਂ ਇਹ ਜੈਪੁਰ ਨੂੰ ਜਾਂਦੇ ਹੈਗੇ ਤੂੜੀ ਤਾੜੀ ਲੈ ਕੇ। ਤੇ ਆਹ ਵੇਖੋ, ਆਹ ਤੂੜੀ ਵਾਲੀਆਂ ਟਰਾਲੀਆਂ ਟੱਕਰੀਆਂ, ਤੇ ਜਿੱਥੋਂ ਵੀ ਤੁਸੀਂ ਲਾ ਕੇ ਤੁਹਾਨੂੰ ਮੋਟਰਸਾਈਕਲ ਕਿਤੇ ਦੇਖਣ ਨੂੰ ਨਹੀਂ ਮਿਲਿਆ। ਤੇ ਆਪਣੇ ਤਾਂ ਮੋਟਰਸਾਈਕਲ ਵਾਲੇ 1 ਮਿੰਟ ਦੇ ਵਿੱਚ ਦੀ, ਇਹ ਜੇ 2 ਮਿੰਟ ਜਾਮ ਲੱਗ ਜੇ ਤਾਂ 100 ਮੋਟਰਸਾਈਕਲ ਇਕੱਠਾ ਹੋ ਜਾਂਦਾ। ਦੋਸਤੋ, ਗੱਲ ਇਹ ਆ, ਪਤਾ ਨਹੀਂ ਤਾਂ ਲੋਕਾਂ ਕੋਲੇ ਬਾਈ ਮੋਟਰਸਾਈਕਲ ਹੈਗੇ ਆ, ਕੱਢਦੇ ਘੱਟ ਆ, ਪਤਾ ਨਹੀਂ ਹੈ ਹੀ ਘੱਟ। ਤੇ ਬਸ ਚਾਹੇ ਘੋੜੇ, ਚਾਹੇ ਟਿੱਪਰ, ਚਾਹੇ ਗੱਡੀਆਂ ਮਾਲ ਵਾਲੀਆਂ, ਬਸ ਇਹੀ। ਤੇ ਹੋਰ ਕਿਤੇ ਕੋਈ ਸੁੰਨ ਸਰਾਂ ਪਈ ਆ, ਚਾਰ ਚੁਫੇਰੇ ਟਿੱਬੇ ਟਿੱਬੇ ਆ ਤੇ ਕੋਈ ਚੀਜ਼ ਨਹੀਂ ਦਿਸਦੀ। ਤੇ ਸਰਕਾਰ ਨੇ ਵੀ ਯਾਰ ਗੱਲ ਇਹ ਆ, ਇੱਕ ਹੋਰ ਚੀਜ਼ ਬਹੁਤ ਵਧੀਆ, ਕਿਸੇ ਦੇ ਗੇਟ ਨਹੀਂ ਲੱਗਿਆ ਵੇਖਿਆ। ਜੇ ਕਿਸੇ ਦਾ ਘਰ ਪਾਇਆ ਵਾ, ਕਿਸੇ ਦੇ ਗੇਟ ਨਹੀਂ ਲੱਗਿਆ ਵਾ, ਖੁੱਲ੍ਹਵਾਰਾ ਹੀ ਆ ਤੇ ਕਮਰੇ ਪਾ ਕੇ ਉਵੇਂ ਹੀ ਸਮਾਨ ਪਿਆ। ਬੇਸ਼ੱਕ ਯਾਰ ਹਫ਼ਤੇ ਬਾਅਦ ਸਮਾਨ ਚੱਕ ਲਓ ਆਪਦਾ, ਤੇ ਸਮਾਨ ਨਹੀਂ ਕੋਈ ਛੇੜਦਾ। ਤੇ ਆਪਣੇ ਪੰਜਾਬ ਦੇ ਵਿੱਚ ਤਾਂ ਬਾਈ ਸਿਲੰਡਰ ਲਾਹ ਕੇ ਲੈ ਜਾਂਦੇ ਆ ਘਰਾਂ ਚੋਂ, ਨਾਲੇ ਗੇਟ ਲੱਗੇ ਵੇ ਆ, ਨਾਲੇ ਜਿੰਦੇ ਲੱਗੇ ਹੁੰਦੇ ਆ। ਤੇ ਆਪਣੇ ਇਸ ਗੱਲੋਂ ਵੀ ਥੋੜ੍ਹੀ ਜਿਹੀ ਘਾਟ, ਯਾਨੀ ਕਿ ਚੋਰੀ ਵਾਲੀ ਗੱਲ ਵੀ ਵੱਧ ਗਈ ਆ। ਤੇ ਇੱਥੇ ਯਾਨੀ ਕਿ ਮਾਹੌਲ ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ ਓਨਾ ਚੰਗਾ ਮਾਹੌਲ ਆ। ਤੇ ਰਾਜਸਥਾਨ ਦੇ ਵਿੱਚ ਯਾਨੀ ਕਿ ਰਾਜਸਥਾਨ ਦਾ ਵੀ ਯਾਨੀ ਕਿ ਬਹੁਤ ਵਧੀਆ ਦ੍ਰਿਸ਼ ਹੈਗਾ ਤੇ ਟਿੱਬਿਆਂ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਇੱਕ ਆ ਕਿਤੇ ਕਿਤੇ ਆਪਾਂ ਨੂੰ ਊਠ ਗੱਡੀਆਂ ਇਹ ਟੱਕਰੀਆਂ, ਜਿਹੜਾ ਯਾਨੀ ਕਿ ਮਾਰੂਥਲ ਦਾ ਜਹਾਜ਼ ਕਹਿ ਦਿੰਦੇ ਆ ਜਿਹਨੂੰ। ਤੇ ਆ ਬੱਸਾਂ ਬਸ ਇਹ ਟਾਵੀਂ ਟਾਵੀਂ ਕੋਈ ਕੋਈ ਬੱਸ ਆਉਂਦੀ ਆ ਤੇ ਆਪਣੇ ਤਾਂ 5-5 ਮਿੰਟ ਦੀ ਸਰਵਿਸ ਆ। ਅਸਲ ਵਿੱਚ ਨਾ ਲੋਕਾਂ ਦੇ ਵਿੱਚ ਉੱਥੇ ਨਾ ਸਹਿਜ ਸ਼ਕਤੀ, ਸਹਿਨ ਸ਼ਕਤੀ ਹੈਗੀ ਆ। ਤੇ ਆਪਣੇ ਤਾਂ ਅੱਡੇ ਤੇ 10 ਮਿੰਟ ਖੜ੍ਹਨਾ ਪੈ ਜੇ ਕਿਸੇ ਨੂੰ, ਯਾਰ ਅਗਲਾ ਕਹਿੰਦਾ ਬੱਸ ਹੀ ਨਹੀਂ ਆਈ। ਤੇ ਇੱਥੇ ਲੋਕ ਨਾ ਅੱਧਾ ਅੱਧਾ ਘੰਟਾ ਬੱਸ ਨੂੰ, ਘੰਟਾ ਘੰਟਾ, 40-40 ਮਿੰਟ ਉਡੀਕੀ ਜਾਂਦੇ ਆ। ਤੇ ਲੋਕਾਂ 'ਚ ਨਾ ਸਹਿਨਸ਼ੀਲਤਾ ਹੈਗੀ ਆ ਜੀ। ਤੇ ਬਾਕੀ ਕੋਈ ਐ ਕਿਸੇ ਦਾ ਢਿੱਡ ਨਹੀਂ ਵੇਖਿਆ ਆਪਾਂ ਰਾਜਸਥਾਨ ਦੇ ਵਿੱਚ ਵੀ ਆ, ਯਾਨੀ ਕਿ ਆਪਣੇ ਪੰਜਾਬ ਦੇ ਵਿੱਚ ਤਾਂ ਆਮ ਹੀ ਢਿੱਡ ਕੱਢੇ ਵਾਲੇ ਬੰਦੇ ਮਿਲ ਜਾਂਦੇ ਆ। ਤੇ ਉੱਥੇ ਕੱਦ ਵੱਧ ਆ ਗਏ ਰਾਜਸਥਾਨ ਦੇ ਲੋਕਾਂ ਦੇ, ਕੱਦ ਥੋੜ੍ਹੇ ਜਿਹੇ ਵੱਡੇ ਆ ਤੇ ਲੰਮੇ ਹੈਗੇ ਆ ਕੱਦ ਦੇ, ਤੇ ਕਿਸੇ ਦਾ ਢਿੱਡ ਨਹੀਂ ਕੱਢਿਆ ਹੋਇਆ। ਤੇ ਇੱਥੇ ਆਮ ਆਪਣੇ ਤਾਂ ਢਿੱਡ ਵਾਲੇ ਹੀ ਦਿਖਦੇ ਆ ਸਾਰੇ ਪੰਜਾਬ ਦੇ ਵਿੱਚ, ਪਤਾ ਨਹੀਂ ਤਾਂ ਕੰਮ ਧੰਦੇ ਇਹੋ ਜਿਹੇ ਹੋ ਗਏ, ਘੱਟ ਹੋ ਗਏ, ਪਤਾ ਨਹੀਂ ਖਾਣ ਪਾਣ ਹੀ ਇਹੋ ਜਿਹਾ ਹੋ ਗਿਆ। ਤੇ ਆਹ ਤੁਹਾਨੂੰ ਫੇਰ ਦਿਖਾ ਦਿੰਦੇ ਆ ਜਿਹੜੀਆਂ ਸੜਕਾਂ ਨਾ ਲੁੱਕ ਵਾਲੀਆਂ, ਤੇ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਲੁੱਕ ਵਾਲੀਆਂ ਹੀ ਬਣਦੀਆਂ ਸੀ। ਆਹ ਪਤਾ ਨਹੀਂ ਨਵਾਂ ਸਿਆਪਾ ਕਿਹਨੇ ਛੇੜਿਆ ਗਾ ਸੀਮੈਂਟ ਵਾਲੀਆਂ ਦਾ। ਤੇ ਬਾਈ ਜਦੋਂ ਟੁੱਟ ਜਾਂਦੀਆਂ, ਖੱਡੇ ਇਹਦੇ ਚ ਇੰਨੇ ਭੈੜੇ ਬਣਦੇ ਆ ਬਹੁਤ ਜ਼ਿਆਦੇ। ਤੇ ਆਹ ਰਾਜਸਥਾਨ ਸਰਕਾਰ ਦਾ ਯਾਨੀ ਕਿ ਧੰਨਵਾਦ ਵੀ ਆ, ਤੇ ਜਿਹੜਾ ਯਾਨੀ ਕਿ ਇੰਨੇ ਵਧੀਆ ਰੋਡ ਆ, ਕਿਉਂ ਆਪਣਾ ਪੰਜਾਬ ਦੀ ਗੱਡੀ ਬਹੁਤ ਜਾਂਦੀ ਆ, ਟਰੈਵਲ ਕਰਦੀ ਆ ਉਧਰ ਨੂੰ, ਤੇ ਸਾਲਾਸਰ ਤਾਂ ਆਮ ਹੀ ਜਾਂਦੀ ਆ ਦੁਨੀਆ, ਕਿਉਂ ਧਾਮ ਬਹੁਤ ਵੱਡਾ ਗਾ। ਤੇ ਇਸੇ ਕਰਕੇ ਮੈਂ ਆਖਿਆ, ਮੈਂ ਕਿਹਾ ਵੀ ਚੱਲ ਆਪਾਂ ਵੀਡੀਓ ਬਣਾ ਕੇ ਦਰਸ਼ਕਾਂ ਨੂੰ ਸਾਰਿਆਂ ਨੂੰ ਦਿਖਾਵਾਂਗੇ ਵੀ ਕੋਈ ਇੱਥੇ ਟ੍ਰੈਫਿਕ ਨਹੀਂ। ਬੇਸ਼ੱਕ ਜਵਾਕ ਨੂੰ ਗੱਡੀ ਫੜਾ ਦਿਓ, ਇੱਕ ਸਿਰਫ ਸਟੀਅਰਿੰਗ ਸਿੱਧਾ ਰੱਖਣ ਦੀ ਗੱਲ ਆ। ਤੇ ਚਾਹੇ ਜਦੋਂ ਕੋਈ ਮੂਹਰੋਂ ਚੀਜ਼ ਆ ਤਾਂ ਆਉਂਦੀ ਨਹੀਂ, ਬਹੁਤ ਘੱਟ ਆਉਂਦੀ ਆ। ਜਦੋਂ ਸਾਈਡ ਲੈਣੀ ਆ, ਉਹ ਵੇਖਾ ਹੁਣ ਊਠ ਟੱਕਰਿਆ ਸਾਨੂੰ, ਊਠ ਗੱਡੀ। ਤੇ ਐ ਇਸ ਤਰ੍ਹਾਂ ਨਾ ਕਿਤੇ ਕਿਤੇ ਟਾਵਾਂ ਟਾਵਾਂ ਆਵੇ। ਆਹ ਇੱਕ ਮੋਟਰਸਾਈਕਲ ਟੱਕਰਿਆ, ਨਹੀਂ ਜਿਉਂ ਤੁਰੇ ਆ ਇੱਕ ਦੋ ਮੋਟਰਸਾਈਕਲ ਟੱਕਰੇ ਆ। ਤੇ ਆਪਣੇ ਤਾਂ ਇੱਥੇ ਭਗਤੇ ਜਾ ਵੜ ਗਏ, ਆਪਣੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਟੱਕਰ ਜਾਂਦੇ ਆ ਆਉਂਦੇ ਜਾਂਦੇ। ਤੇ ਆਹ ਜਗਾੜੂ ਰੇਹੜੀਆਂ ਅਗਰੀ ਦੀਆਂ ਇਹ ਮਿਲ ਜਾਂਦੀਆਂ। ਤੇ ਆਹ ਵੇਖੋ, ਬਹੁਤ ਵਧੀਆ ਦ੍ਰਿਸ਼ ਹੈਗਾ। ਤੇ ਕੱਲੇ ਘੋੜੇ ਆ ਖੜ੍ਹੇ ਆ ਸਾਈਡ ਤੇ, ਆਹ ਢਾਬਾ ਹੈਗਾ, ਢਾਬੇ ਦੇ ਉੱਤੇ ਕੱਲੇ ਘੋੜੇ ਲਾ ਕੇ, ਇਹ ਵੀ ਤਕਰੀਬਨ ਰਾਤ ਨੂੰ ਤੁਰਦੇ ਆ ਵੱਧ, ਦਿਨੇ ਇਹ ਵੀ ਨਹੀਂ ਤੁਰਦੇ। ਤੇ ਆਹੀ ਬੇਨਤੀਆਂ ਸੀ ਤੇ ਆਪਾਂ ਤੁਹਾਨੂੰ ਸਾਰਾ ਜਿੰਨਾ ਪ੍ਰੋਜੈਕਟ ਆ ਤੇ ਸਾਰਾ ਦਿਖਾਤਾ। ਤੇ ਅੱਗੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ ਤੇ ਤੁਹਾਨੂੰ ਆਪਾਂ ਨਾਲ ਦੀ ਨਾਲ ਸਾਰਾ ਦ੍ਰਿਸ਼ ਦਿਖਾ ਦਿੱਤਾ। ਤੇ ਰੋਡਾਂ ਬਾਰੇ ਤੁਸੀਂ ਇਹਦੇ ਚ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ, ਤੁਸੀਂ ਵੀ ਆਉਂਦੇ ਜਾਂਦੇ ਰਹਿੰਦੇ ਹੋ, ਵੀ ਰੋਡ ਕਿਹੋ ਜਿਹੇ ਲੱਗੇ ਤੁਹਾਨੂੰ। ਯਾਰ ਕੱਲੇ ਜਵਾਕ ਨੂੰ ਗੱਡੀ ਫੜਾ ਦਿਓ, ਸਿਰਫ ਸਟੀਅਰਿੰਗ ਸਿੱਧਾ ਰੱਖਣਾ ਤੇ ਨਹੀਂ ਕੋਈ ਲੋੜ ਨਹੀਂ, ਤੇ ਜਵਾਕ ਵੀ ਗੱਡੀ ਲਈ ਜਾਊਗਾ। ਕਿਉਂ ਜਦੋਂ ਮੂਹਰੋਂ ਤਾਂ ਕਿਸੇ ਨੇ ਚੀਜ਼ ਨੇ ਆਉਣਾ ਹੀ ਨਹੀਂ। ਇੱਕ ਸਿਰਫ ਇੰਨਾ ਕੁ ਧਿਆਨ ਰੱਖਣਾ ਪੈਂਦਾ ਵੀ ਜਿਹੜੇ ਰੋਜ਼ਾਂ ਦੀਆਂ ਡਾਰਾਂ ਤੇ ਗਾਈਆਂ, ਪਸ਼ੂ ਵੱਧ ਆ ਗਏ ਥੋੜੇ ਜਿਹੇ ਇੱਕ। ਤੇ ਆਹ ਫੇਰ ਆਪਾਂ ਨੂੰ ਉੱਠ ਗੱਡੀ ਆਹ ਜਿਹੜੇ ਆਵੇ, ਉਹ ਦੂਜੀ ਗੱਡੀ ਦੇ ਜਿਹੜੇ ਦੂਜੇ ਟਾਇਰ ਜੇ ਨਹੀਂ, ਜਹਾਜ਼ ਵਾਲੇ ਟਾਇਰ ਜੇ ਵਾਲੇ ਆਵੇ, ਉੱਠ ਗੱਡੀਆਂ ਜ਼ਰੂਰ ਟੱਕਰੇ ਆ। ਤੇ ਨਹੀਂ ਆਪਾਂ ਨੂੰ ਰਸਤੇ ਦੇ ਵਿੱਚ ਕੋਈ। ਆ ਵੇਖੋ, ਆਹ ਲਈ ਜਾਂਦੇ। ਤੇ ਆ ਵੇਖੋ, ਆ ਵੇਖੋ ਕਿੱਡੇ ਕਿੱਡੇ ਟਿੱਬੇ ਪਏ ਹੈਗੇ। ਤੇ ਇਹ ਜਿਹੜਾ ਰਾਜਸਥਾਨ ਸਰਕਾਰ ਦਾ ਬਹੁਤ ਧੰਨਵਾਦ ਆ ਤੇ ਜਿਨ੍ਹਾਂ ਨੇ ਆਪਣੇ ਵਾਸਤੇ ਇੰਨੇ ਵਧੀਆ ਲੁੱਕ ਵਾਲੇ ਰੋਡ ਬਣਾਏ ਆ। ਤੇ ਤੁਸੀਂ ਆਪ ਜਾਂਦੇ ਆਉਂਦੇ ਵੇਖਦੇ ਰਹਿੰਦੇ ਹੋ। ਤੇ ਇੱਕ ਆਪਣੇ ਨਾ ਥੋੜਾ ਜਿਹਾ ਪੰਜਾਬ ਦੇ ਵਿੱਚ ਤਾਂ ਆਪਾਂ ਆਮ ਸਰਕਾਰਾਂ ਨੂੰ ਦੋਸ਼ ਹੀ ਦੇਈ ਜਾਂਦੇ ਆ, ਆਪਾਂ ਥੋੜਾ ਜਿਹਾ ਵੱਧ ਹੀ ਥੋੜਾ ਜਿਹਾ ਸਰਕਾਰ ਨਾਲ ਧੱਕਾ ਵੀ ਕਰਦੇ ਆ। ਆਪਣੇ ਹੁਣ ਜਗਾੜੂ ਰੇਹੜੀਆਂ ਤੇ ਕੀ ਕੀ ਕੁਛ ਜੁਗਾੜ ਵਾਲੇ ਪੀਟਰ ਰੇਹੜੇ ਤੇ ਕੀ ਕੀ ਕੁਛ ਜੁਗਾੜੂ ਬਣਾਈ ਫਿਰਦੇ ਆ ਆਪਾਂ ਯਾਰ। ਉਹੀ ਚੀਜ਼ ਟ੍ਰੈਫਿਕ ਆ, ਇੱਥੇ ਕੋਈ ਜੁਗਾੜੂ ਕੰਮ ਨਹੀਂ ਟੱਕਰਿਆ ਤੁਹਾਨੂੰ ਕੋਈ ਵੀ, ਤੇ ਨਾ ਹੀ ਜੁਗਾੜੂ ਬਾਈ ਇਹ ਚੱਲਣ ਦੇਣ। ਇਹ ਨਾ ਕਿਸੇ ਨਾਲ ਲਿਹਾਜ਼ ਰੱਖਦੇ ਆ, ਨਾ ਚਲਾਨ ਕੱਟਣ ਲੱਗੇ ਲਿਹਾਜ਼ ਰੱਖਦੇ ਆ ਤੇ ਨਾ ਹੀ ਕਿਸੇ ਨੂੰ ਸਪੈਸ਼ਲ ਰੋਕ ਕੇ ਹੈਰਾਨ ਜਿਹਾ ਕਰਦੇ ਆ। ਤੇ ਆਹੀ ਸੰਗਤਾਂ ਨਾਲ ਆਪਾਂ ਗੱਲਾਂ ਸ਼ੇਅਰ ਕਰਨੀਆਂ ਸੀ। ਤੇ ਆਹ ਉੱਥੇ ਖੜ ਕੇ 2 ਮਿੰਟ ਅਸੀਂ ਕਿਹਾ ਚਾਹ ਪੀ ਲਈਏ, ਤੇ ਚਾਹ ਪੀਣ ਲੱਗ ਗਏ ਤੇ ਮੈਂ ਕਿਹਾ 2 ਮਿੰਟ ਆਪਾਂ ਵੀਡੀਓ ਬਣਾ ਲੈਂਦੇ ਆ। ਤੇ ਆਹ ਹੁਣ ਆ ਗਏ ਆਪਾਂ ਡੱਬਵਾਲੀ ਆ ਗਏ। ਆਹ ਡੱਬਵਾਲੀ ਕੋਲੇ ਆਹ ਜਿਹੜਾ ਆਹ ਪੁਲ ਬਣਿਆ ਹੋਇਆ ਤੇ ਇੱਥੇ ਹੁਣ ਆਪਾਂ ਆ ਕੇ ਤੇ ਨੇੜੇ ਡੱਬਵਾਲੀ ਕੋਲੋਂ ਉਤਰਾਂਗੇ ਤੇ ਆਹ ਇੱਥੇ ਹੁਣ ਚਾਹ ਪੀ ਕੇ ਤੇ ਪਾਵਾਂਗੇ ਚਾਲੇ ਤੇ ਫੇਰ ਆਪਾਂ ਡੱਬਵਾਲੀ ਤੋਂ ਗਾਹਾਂ ਤੁਹਾਨੂੰ ਜਿਹੜਾ ਇੱਕ ਛੋਟਾ ਜਿਹਾ ਦ੍ਰਿਸ਼ ਦਿਖਾ ਦਾਂਗੇ ਵੀ ਆਪਣੇ ਆਹ ਹਾਲਾਤ ਆ ਤੇ ਰਾਜਸਥਾਨ ਦੇ ਵਿੱਚ ਆਹ ਹਾਲਾਤ ਸੀ, ਤੇ ਤੁਹਾਨੂੰ ਆਪ ਹੀ ਅੰਤਰ ਪਤਾ ਲੱਗ ਜੂ ਵੀ ਕਿਹੋ ਜਿਹੇ ਹਾਲਾਤ ਆ। ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਤੁਸੀਂ ਵੀ ਵੀਡੀਓ ਦੇ ਵਿੱਚ ਦੱਸਿਓ ਵੀ ਤੁਹਾਨੂੰ ਕਿਵੇਂ ਕਿਸ ਤਰ੍ਹਾਂ ਦਾ ਲੱਗਿਆ ਰਾਜਸਥਾਨ ਦਾ ਵਿਊ। ਤੇ ਊਂ ਥੋੜਾ ਜਿਹਾ ਕਾਇ ਆ ਵੀ ਜੇ ਸਰਦੀਆਂ 'ਚ ਜਾਵੇ ਤਾਂ ਬਹੁਤ ਵਧੀਆ। ਚੱਲ ਅਸੀਂ ਤਾਂ ਨਾਲ ਮੇਰਾ ਯਾਰ ਮਿੱਤਰ ਸੀ, ਉਹ ਕਹਿੰਦਾ ਸਾਲਾਸਰ ਅਸੀਂ ਸੁੱਖ ਦੇਣੀ ਆ ਤੇ ਕਾਫੀ ਚਿਰ ਦਾ ਉਹ ਕਹੀ ਜਾਂਦਾ ਸੀਗਾ ਤੇ ਅਸੀਂ ਤਾਂ ਤਾਂ ਕਰਕੇ ਗਏ। ਤੇ ਉਦੋਂ 2 ਦਿਨ ਬਾਅਦ ਮੀਂਹ ਵੀ ਪੈ ਗਿਆ। ਵੈਸੇ ਮੀਂਹ ਮੂੰਹ ਪਏ ਤੋਂ ਜਾਂਦੇ ਤਾਂ ਫਿਰ ਵੀ ਫਰਕ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਸੀ। ਕਿ ਚਲੋ ਆਏ ਆ, ਹੁਣ ਤਾਂ ਏਸੀ ਵਾਲੀਆਂ ਗੱਡੀਆਂ ਗੁੱਡੀਆਂ ਬਣੀਆਂ ਹੋਈਆਂ ਤੇ ਹੁਣ ਤਾਂ ਖੈਰ ਜਦੋਂ ਬਾਹਰ ਬੂਹਰ ਨਿਕਲੀਦਾ ਉਦੋਂ ਮਹਿਸੂਸ ਹੁੰਦਾਗਾ। ਤੜਕੇ ਸੁਬਾਹ ਸੁਬਾਹ ਮੰਦਿਰ ਦੇ ਦਰਸ਼ਨ ਕਰ ਲਏ ਸੀ ਤੇ ਊਂ ਗਰਮੀ ਨਾਲੋਂ ਸਿਆਲ 'ਚ ਜਾਣ ਦਾ ਫਾਇਦਾ, ਸਿਆਲ 'ਚ ਇੱਧਰ ਨੂੰ ਗਾਂਹ ਜਾ ਵੜੇ। ਹੁਣ ਕਿਉਂ ਗਰਮੀ ਦੇ ਕਾਰਨ ਕਰਕੇ ਪਿੱਛੇ ਹੀ ਅਸੀਂ ਸਾਲਾਸਰ ਤੋਂ ਪਿੱਛੇ ਮੁੜੇ ਤੇ ਨਹੀਂ ਗਾਂਹ ਚੂਹਿਆਂ ਵਾਲਾ ਮੰਦਿਰ ਆ, ਹੋਰ ਕਾਫੀ ਜਗ੍ਹਾ ਹੈਗੀਆਂ ਵੇਖਣ ਵਾਲੀਆਂ ਤੇ ਜਦੋਂ ਕਿਤੇ ਮੌਕਾ ਮਿਲਿਆ ਤੇ ਆਪਾਂ ਤੁਹਾਨੂੰ ਉਹ ਵੀ ਲਾਜ਼ਮੀ ਦਿਖਾਵਾਂਗੇ।
ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲਿਓ। ਤੇ ਜਦੋਂ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋਗੇ ਤੇ ਇੰਨੇ ਨਾਲ ਉਤਸ਼ਾਹ ਮਿਲਦਾ। ਕਮੈਂਟਾਂ 'ਚ ਦੱਸਿਓ ਵੀ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ, ਤੇ ਕਮੈਂਟਾਂ ਦੇ ਵਿੱਚ ਦੱਸ ਕੇ ਉਦੋਂ ਬਾਅਦ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇੱਕ ਐਂ ਦੱਸੀ ਜਾਇਓ ਵੀ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ, ਚੰਗੀ ਲੱਗੀ ਜਾਂ ਮਾੜੀ ਲੱਗੀ। ਤੇ ਫਿਰ ਆਪਾਂ ਇੰਨੇ ਨਾਲ ਨਾ ਬੰਦੇ ਦਾ ਉਤਸ਼ਾਹ ਜਿਹਾ ਬਣ ਜਾਂਦਾ, ਕਿਉਂ 15-20 ਮਿੰਟ ਭਕਾਈ ਵੀ ਮਾਰਨੀ ਹੁੰਦੀ ਆ। ਜਿਵੇਂ ਆਪਾਂ ਕਹਿ ਦਈਏ ਇਹ ਕੰਮ ਥੋੜ੍ਹਾ ਜਿਹਾ ਔਖਾ ਤਾਂ ਹੁੰਦਾ, ਵੀਡੀਓ ਐਡਿਟ ਕਰਨੀ, ਵੀਡੀਓ ਪਾਉਣੀ, ਬਣਾਉਣੀ, ਜੋੜਨੀ, ਕੱਟ ਵੱਢ ਕਰਨੀ, ਇਹ ਕਾਫੀ ਹੁੰਦਾ। ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਧੰਨਵਾਦ ਸਾਰਿਆਂ ਦਾ।